ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਵੰਡਿਆ ਪੰਜਾਬ ਨਾਲ। ਜੋ ਤੁਸੀਂ ਤਸਵੀਰਾਂ ਸਕਰੀਨ ਤੇ ਚੱਲਦੀਆਂ ਦੇਖ ਰਹੇ ਹੋ, ਇਹ ਤਸਵੀਰਾਂ ਨੇ ਮਾਨਸਾ ਤਿੰਨ ਕੋਨੀ ਦੀਆਂ। ਬੀਤੇ ਦਿਨੀ ਨਾ ਤਾਂ ਕੋਈ ਮੀਂਹ ਪਏ ਨੇ, ਨਾ ਹੀ ਕੋਈ ਗੜੇ ਪਏ ਨੇ, ਪਰ ਜੋ ਸੜਕ ਤੇ ਇਹ ਇੰਨਾ ਪਾਣੀ ਹੈ, ਇਹ ਸੀਵਰੇਜ ਦਾ ਪਾਣੀ ਹੈ ਜੋ ਕਿ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਹੈ। ਤੁਸੀਂ ਦੇਖੋ ਲੋਕਾਂ ਨੂੰ ਕਿੱਦਾਂ ਇਸ ਪਾਣੀ ਵਿੱਚ ਦੀ ਲੰਘਣਾ ਪੈਂਦਾ ਹੈ। ਇੰਨਾ ਜ਼ਿਆਦਾ ਸੜਕਾਂ ਦੇ ਉੱਤੇ ਪਾਣੀ, ਗਲੀਆਂ ਦੇ ਵਿੱਚ ਪਾਣੀ ਆ ਰਿਹਾ ਹੈ। ਕੋਈ ਪ੍ਰਸ਼ਾਸਨ ਦਾ ਇਹਦੇ ਵੱਲ ਧਿਆਨ ਨਹੀਂ, ਕੋਈ ਐਮਐਲਏ ਦਾ ਧਿਆਨ ਨਹੀਂ। ਜਦੋਂ ਪਿੱਛੇ ਜੇ ਵੋਟਾਂ ਪੈ ਕੇ ਹਟੀਆਂ ਨੇ ਤਾਂ ਉਦੋਂ ਭਗਵੰਤ ਮਾਨ ਵੀ ਆ ਕੇ ਗਏ ਨੇ ਇੱਥੇ। ਉਹਨਾਂ ਨੇ ਵੀ ਇਸ ਸੀਵਰੇਜ ਦਾ ਜੋ ਹੱਲ ਹੈ, ਪੱਕਾ ਹੱਲ ਕਰਨ ਲਈ ਲੋਕਾਂ ਨਾਲ ਵਾਅਦਾ ਕੀਤਾ ਸੀ, ਪਰ ਨਾ ਉਹ ਕੋਈ ਵਾਅਦਾ ਉਹਨਾਂ ਨੇ ਪੂਰਾ ਕੀਤਾ। ਇਹਨਾਂ ਦੇ ਜੋ ਵਾਅਦੇ ਨੇ ਉਹ ਵੀ ਹਵਾ ਦੇ ਵਿੱਚ ਖੋਖਲੇ ਉੱਡਦੇ ਨਜ਼ਰ ਆ ਰਹੇ ਨੇ। ਬੀਤੇ ਦਿਨੀ ਪੰਜਾਬ ਦੇ ਜੋ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ, ਉਹ ਵੀ ਮਾਨਸਾ ਫਲਾਵਰ ਸ਼ੋਅ 'ਤੇ ਆ ਕੇ ਗਏ ਨੇ। ਉਹਨਾਂ ਨੂੰ ਵੀ ਜਥੇਬੰਦੀਆਂ ਵੱਲੋਂ ਤੇ ਲੋਕਾਂ ਵੱਲੋਂ ਇਕੱਠੇ ਹੋ ਕੇ ਇਸ ਸੀਵਰੇਜ ਦੀ ਸਮੱਸਿਆ ਦਾ ਹੱਲ ਕਰਨ ਲਈ ਮੰਗ ਪੱਤਰ ਦਿੱਤਾ ਹੈ। ਦੇਖਦੇ ਹਾਂ ਕਦੋਂ ਇਸ 'ਤੇ ਕੋਈ ਕਾਰਵਾਈ ਹੁੰਦੀ ਹੈ ਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਲੋਕਾਂ ਨੂੰ ਇਸ ਸੀਵਰੇਜ ਦੇ ਗੰਦੇ ਪਾਣੀ ਤੋਂ ਨਿਜਾਤ ਪਾਉਣ ਲਈ ਇਕੱਠੇ ਹੋ ਕੇ ਸੜਕਾਂ 'ਤੇ ਉਤਰਨਾ ਪਊਗਾ। ਜਿੰਨਾ ਚਿਰ ਲੋਕ ਸੜਕਾਂ 'ਤੇ ਨਹੀਂ ਉਤਰਦੇ, ਉਨਾ ਚਿਰ ਮਾਨਸਾ ਦੇ ਸੀਵਰੇਜ ਦਾ ਕੋਈ ਹੱਲ ਨਹੀਂ ਹੋਣਾ। ਇਸ ਵੀਡੀਓ ਨੂੰ ਜਲਦੀ ਤੋਂ ਜਲਦੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹ ਪ੍ਰਸ਼ਾਸਨ ਤੱਕ ਪਹੁੰਚ ਸਕੇ। ਧੰਨਵਾਦ ਜੀ।